ਪੰਜਾਬ ਵਿੱਚ ਬੁੱਧਵਾਰ ਨੂੰ ਨਗਰ ਨਿਗਮਾਂ ਤੇ ਨਗਰ ਕੌਂਸਲ ਚੋਣਾਂ ਦੇ ਨਤੀਜੇ ਐਲਾਨੇ ਗਏ ਨੇ, ਪਰ ਲਹਿਰਾਗਾਗਾ ਵਿੱਚ ਨਤੀਜਿਆਂ ਨੂੰ ਲੈ ਕੇ ਵਿਵਾਦ ਭਖਿਆ ਹੋਇਆ ਹੈ ਤੇ ਬੁੱਧਵਾਰ ਤੋਂ ਹੀ ਵੱਡੀ ਗਿਣਤੀ ਵਿੱਚ ਲੋਕਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਲਜ਼ਾਮ ਨੇ ਕਿ ਵਾਰਡ ਨੰਬਰ 2 ਤੇ 8 ਵਿੱਚ ਵੋਟਾਂ ਦੀ ਗਿਣਤੀ ਨੂੰ ਲੈ ਕੇ ਹੇਰਾਫੇਰੀ ਕੀਤੀ ਗਈ ਹੈ।
ਆਬਜ਼ਰਵਰ ਸਾਹਿਬ ਆਏ ਥੇ। ਆਬਜ਼ਰਵਰ ਸਾਹਿਬ ਨੇ 3 ਘੰਟੇ ਸਾਡੇ ਇਸੇ ਗੱਲ ਤੇ ਲਾਏ ਆ ਕਿ ਸਾਨੂੰ ਇਸ ਚੀਜ਼ ਦਾ ਸਬੂਤ ਦਿਓ। ਹੁਣ ਸਬੂਤ ਇਸ ਤੋਂ ਵੱਡਾ ਕੀ ਸਬੂਤ ਹੋ ਸਕਦਾ ਹੈ ਕਿ ਇੱਥੇ ਬੰਦੇ ਜਿੱਤ ਗਏ, ਉਹਨਾਂ ਨੂੰ ਕਹਿਤਾ ਤੁਸੀਂ ਜਿੱਤ ਗਏ, ਉਹਨਾਂ ਲੋਕਾਂ ਨੇ ਸਰਟੀਫਿਕੇਟ ਨਹੀਂ ਮੰਗਿਆ, ਸਰਟੀਫਿਕੇਟ ਮੰਗਿਆ, ਕਹਿੰਦੇ ਸਰਟੀਫਿਕੇਟ ਤੁਹਾਨੂੰ ਫੇਰ ਦੇਵਾਂਗੇ, ਰਿਟਰਨਿੰਗ ਆਫੀਸਰ ਕਹਿਣ ਲੱਗੀ। ਉਹ ਬੰਦੇ ਚਲੇ ਗਏ, ਸਾਰੀ CCTV footage ਹੈ, ਇੱਥੋਂ ਗੇਟ ਥਾਈਂ ਦੀ ਬੰਦੇ ਬਾਹਰ ਨਿਕਲੇ ਨੇ। ਹੁਣ ਹਾਰੇ ਹੋਏ ਬੰਦੇ ਦਾ ਚਿਹਰਾ ਤੇ ਜਿੱਤੇ ਹੋਏ ਬੰਦੇ ਦਾ ਚਿਹਰਾ ਉਹ ਕਿੱਥੇ ਰਲਦੇ ਨੇ? ਇੱਥੇ ਨਿਕਲਦੇ ਸਮਰਥਕਾਂ ਨੇ ਚੱਕ ਲਏ, ਢੋਲ ਢਮੱਕੇ ਦੇ ਨਾਲ ਗੁਲਾਲ ਖੇਡਦੇ ਹੋਏ ਹਾਰਾਂ ਨਾਲ ਲੱਦ ਕੇ ਲੋਕਾਂ ਨੇ ਸਾਰੇ ਵਾਰਡਾਂ ਦੇ ਵਿੱਚ ਜੇਤੂ ਇੱਕ ਰੈਲੀਆਂ ਵੀ ਕੱਢੀਆਂ ਨੇ। ਉਹ ਸਾਰੇ ਅਸੀਂ ਇਹਨਾਂ ਨੂੰ ਦੇਤੇ ਤੇ ਜਿਹੜੇ ਹਾਰੇ ਹੋਏ ਨੇ ਉਹ ਆਪਦਾ ਮੂੰਹ ਲਟਕਾਈ ਜਾਂਦੇ ਨੇ ਕਿ ਮੂੰਹ ਲਟਕੀ ਜਾਂਦਾ ਜਿਹੜਾ ਬੰਦਾ ਹਾਰ ਜਾਂਦਾ। ਉਹ ਵੀ ਸਾਰਾ ਕੁਝ ਇਹਨਾਂ ਨੂੰ ਦੇਤਾ, ਸਾਰੀਆਂ ਸਾਰੀਆਂ ਫੁਟੇਜਾਂ ਦੇਤੀਆਂ, ਸਭ ਕੁਝ ਦੇਤਾ।
ਸਰ, ਜਿਹੜੇ ਰਿਜ਼ਰਵਰ ਸਾਹਿਬ ਆਏ ਸੀ, ਉਹ ਕਿੱਥੋਂ ਆਏ ਸੀ ਤੇ ਕੀ ਕੀ ਇਨਕੁਆਇਰੀ ਕੀਤੀ ਹੈ?
ਅੱਛਾ,
ਕਿਹੜੇ ਕਿਹੜੇ ਵਾਰਡਾਂ ਦੇ ਮਤਲਬ ਉਮੀਦਵਾਰ ਬੁਲਾਏ? ਜਿਹੜੇ ਆਪਣੇ ਦੋ ਵਾਰਡਾਂ ਦੀ ਗੱਲ ਕੀਤੀ ਜਾਂਦੀ ਹੈ ਤਾਂ ਉਹਨਾਂ ਨੂੰ ਵੀ ਬੁਲਾਇਆ ਗਿਆ ਸੀ ਇੱਥੇ ਸਾਰਿਆਂ ਨੂੰ?
ਦੋ ਵਾਰਡ ਜਿਹੜੇ 2 ਤੇ 8 ਵਾਰਡ ਆ, ਉਹ ਵਾਰਡ ਜਿੱਤੇ ਹੋਏ ਡਿਕਲੇਅਰ ਕੀਤੇ ਸੀ। ਉਸ ਤੋਂ ਬਾਅਦ ਹੁਣ ਇਹਨਾਂ ਨੇ, ਮੈਡਮ ਨੇ ਜੋ ਰਿਟਰਨਿੰਗ ਆਫੀਸਰ ਆ, 3:30 ਵਜੇ ਸਾਨੂੰ ਪ੍ਰੈਸ ਦੇ ਰਾਹੀਂ ਪਤਾ ਲੱਗਿਆ ਕਿ ਉੱਥੇ ਮੈਡਮ ਭੱਠਲ ਦੀ ਕੋਠੀ ਦੇ ਵਿੱਚ ਜਿਹੜੇ ਹਾਰੇ ਹੋਏ ਬੰਦੇ ਸੀ ਉਹਨਾਂ ਦੇ ਹਾਰ ਪਵਾ ਕੇ ਉੱਥੇ ਲੱਡੂ ਵੰਡਤੇ। ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਆ ਕੇ ਇੱਥੇ ਕੀਤਾ ਤਾਂ ਮੈਡਮ ਤਾਂ ਆਈ ਕੋਈ ਨਹੀਂ। ਫਿਰ ਅਬਜ਼ਰਵਰ ਸਾਹਿਬ ਆ ਗਏ। ਹੁਣ ਅਬਜ਼ਰਵਰ ਸਾਹਿਬ ਉਹਦੇ ਸਬੂਤ ਪੁੱਛੀ ਜਾਂਦੇ ਨੇ, ਸਾਰੇ ਸਬੂਤ ਅਸੀਂ ਦੇਤੇ। ਔਰ ਇਸ ਚੀਜ਼ ਦਾ ਇਦੋਂ ਵੱਡਾ ਸਬੂਤ ਕੀ ਹੋ ਸਕਦਾ ਹੈ ਕਿ ਤੁਹਾਨੂੰ ਸਾਰੀ ਪ੍ਰੈਸ ਨੂੰ ਦੱਸਿਆ, ਸਾਰੇ ਚੈਨਲਾਂ ਤੇ ਚੱਲ ਗਈ, ਸਾਰੇ ਤੁਸੀਂ ਰਿਪੋਰਟਾਂ ਭੇਜਤੀਆਂ ਕਿ ਲਹਿਰਾ ਗਾਗਾ ਵਿਕਾਸ ਮੰਚ ਤੇ ਉਹਨਾਂ ਦੇ ਸਹਿਯੋਗੀਆਂ ਨੇ 8 ਸੀਟਾਂ ਜਿੱਤੀਆਂ ਨੇ ਤੇ Congress ਨੇ 7 ਸੀਟਾਂ ਜਿੱਤੀਆਂ। ਇਹ ਸਾਰਾ ਕੁਝ ਚੈਨਲਾਂ ਦੇ ਉੱਤੇ ਆ ਗਿਆ, ਸਾਰਾ ਖਬਰਾਂ ਦੇ ਵਿੱਚ ਆ ਗਿਆ। ਪਰ ਹੁਣ ਉਸ ਤੋਂ ਬਾਅਦ ਕਹਿੰਦੇ ਜੀ Congress 9 ਜਿੱਤ ਗਈ। ਉਹ ਹੋਇਆ ਕੀ ਆ, ਦੋ ਵਾਰਡ ਸਾਡੇ ਧੱਕੇ ਨਾਲ ਜਿੱਤੇ ਹੋਏ ਸੀ ਜਿਹੜੇ, ਉਹ ਹਾਰੇ ਹੋਏ ਡਿਕਲੇਅਰ ਕਰਤੇ, ਉਹਨਾਂ ਦੂਜੇ ਬੰਦਿਆਂ ਨੂੰ ਜਿੱਤਿਆ। ਤਾਂ ਉਹਨਾਂ ਦੇ ਸੰਬੰਧ ਦੇ ਵਿੱਚ ਅਸੀਂ ਸਾਰਾ ਕੁਝ ਪੇਸ਼ ਕਰਤਾ ਔਰ ਸਭ ਹਰ ਕੋਈ ਜਾਣਦਾ ਹੈ, ਸਭ ਕੁਝ ਇਹਨਾਂ ਨੂੰ ਪਤਾ। ਹੁਣ ਆਬਜ਼ਰਵਰ ਸਾਹਿਬ ਕਹਿੰਦੇ ਨੇ ਮੈਂ ਸਵੇਰ ਤੱਕ ਰਿਪੋਰਟ ਦੇਵਾਂਗਾ। ਆਹ ਮਸਲਾ।
ਰਿਜ਼ਰਵਰ ਸਾਹਿਬ ਨੇ ਤੁਹਾਡੀਆਂ ਸਾਰੀਆਂ ਰਿਪੋਰਟਾਂ ਲੈ ਲਈਆਂ, ਮਤਲਬ ਤੁਹਾਡੇ ਬਿਆਨ ਵੀ ਲੈ ਲਏ, ਸਭ ਕੁਝ ਕੀਤਾ ਗਿਆ, ਆਫੀਸਰਾਂ ਦੇ ਵੀ ਬਿਆਨ ਲਏ ਗਏ ਨੇ ਇੱਥੇ?
ਉਹਨਾਂ ਦੇ ਬਿਆਨ ਵੀ ਲਏ ਗਏ ਨੇ। ਜਿਹੜੇ ਦੂਜੇ ਕੈਂਡੀਡੇਟ ਸੀ, ਜਿਵੇਂ ਦੋ ਵਾਰਡ ਦੇ ਵਿੱਚ ਪੰਜ ਕੈਂਡੀਡੇਟ ਸੀ, ਉਹਨਾਂ ਪੰਜਾਂ ਦੇ ਬਿਆਨ ਲਏ ਨੇ ਤੇ ਪੰਜਾਂ ਨੇ ਕਿਹਾ, ਇਹ ਕਹਿੰਦੇ ਹਾਂ ਅਸੀਂ ਹਾਰੇ ਹਾਂ, ਇਹ ਸੁਰਿੰਦਰ ਕੌਰ ਜਿੱਤੀ ਹੈ, ਇਹਨੂੰ ਇੰਨੀਆਂ ਵੋਟਾਂ ਮਿਲੀਆਂ ਨੇ। ਇਸੇ ਤਰ੍ਹਾਂ 8 ਨੰਬਰ ਵਾਰਡ ਦੇ ਵਿੱਚ ਉਹ ਜੱਗੀ ਦੇ ਮੁਕਾਬਲੇ ਜਿੰਨੇ ਕੈਂਡੀਡੇਟ ਥੇ, ਕਰੀਬ 7-8 ਕੈਂਡੀਡੇਟ ਸੀ, ਉਹ ਸਾਰਿਆਂ ਨੇ ਬਿਆਨ ਦਿੱਤਾ, ਕਹਿੰਦੇ ਅਸੀਂ ਹਾਰੇ ਹਾਂ, ਜੱਗੀ ਜਿੱਤਿਆ, ਅੰਦਰੋਂ ਇਹ ਫੈਸਲਾ ਹੋਇਆ, ਮਸ਼ੀਨਾਂ ਦੇ ਵਿੱਚ ਇਹ ਰਿਜ਼ਲਟ ਆਇਆ। ਕੱਲੀ ਕੱਲੀ ਗੱਲ ਉਹਨਾਂ ਨੇ ਦੱਸੀ ਹੈ ਸਾਰਿਆਂ ਨੇ।
ਤੁਸੀਂ ਅੱਜ ਈਵੀਐਮ ਦੀਆਂ ਮਸ਼ੀਨਾਂ ਦਾ ਟਰੱਕ ਘੇਰਿਆ ਹੋਇਆ ਹੈ, ਕੀ ਇਹ ਕਿੰਨਾ ਟਾਈਮ ਜਾਰੀ ਰਹੂਗਾ?
ਹਾਂ,
ਕਿਉਂਕਿ ਅਬਜ਼ਰਵਰ ਸਾਹਿਬ ਤਾਂ ਸਵੇਰੇ 8 ਵਜੇ ਤੋਂ ਸਮਾਂ ਦੇ ਗਏ, ਕੀ ਧਰਨਾ ਤੁਹਾਡਾ ਜਾਰੀ ਰਹੂਗਾ?
ਇਹ ਅਸੀਂ ਦੇਖਦੇ ਹਾਂ ਸਾਡੇ ਸਾਥੀਆਂ ਨਾਲ ਰਾਏ ਕਰਕੇ ਵੀ ਕਿਆ ਹੁੰਦਾ, ਇਹਦੇ ਬਾਰੇ ਕੀ ਰਾਏ ਕਰਨਾ। ਉਹ ਅਸੀਂ ਰਾਏ ਕਰਦੇ ਹਾਂ ਸਾਰੀ ਵੀ ਕੀ ਕਰਨਾ ਚਾਹੀਦਾ। ਜਿਹੇ ਜੀ ਸਾਥੀਆਂ ਦੀ ਰਾਏ ਹੋਊਗੀ, ਅਸੀਂ ਉਹੋ ਜਿਹਾ ਕੁਝ ਕਰਾਂਗੇ।
ਅਬਜ਼ਰਵਰ ਸਾਹਿਬ ਨੇ ਜੋ ਮਤਲਬ ਕਾਰਵਾਈ ਕੀਤੀ ਹੈ, ਕੀ ਤੁਹਾਨੂੰ ਉਹ ਤੇ ਸੰਤੁਸ਼ਟੀ ਹੈ?
ਨਹੀਂ, ਮੈਂ ਤਾਂ ਇਹ ਚਾਹੁੰਦਾ ਸੀ ਵੀ ਆਬਜ਼ਰਵਰ ਸਾਹਿਬ ਜਿਹੜੀ ਇਹਨਾਂ ਨੇ ਜ਼ਿਆਦਤੀ ਕੀਤੀ ਹੈ, ਘੱਟ ਤੋਂ ਘੱਟ ਉਹਨੂੰ ਸਟੇ ਕਰ ਦੇ। ਆਫਟਰ ਆਲ ਆਈਏਐਸ ਆਫੀਸਰ ਨੇ, ਇਹ ਚੀਫ ਇਲੈਕਸ਼ਨ ਕਮਿਸ਼ਨਰ ਵੱਲੋਂ ਆਏ ਨੇ, ਪੰਜਾਬ ਦੇ ਵੱਲੋਂ, ਇਹਨਾਂ ਨੂੰ ਸਾਰੇ ਅਧਿਕਾਰ ਨੇ। ਤਾਂ ਜਦੋਂ ਇੱਕ ਫਰੋਮ ਦੀ ਪ੍ਰਾਈਮਾ ਫੇਸੀ ਇਹ ਸਾਹਮਣੇ ਨਜ਼ਰ ਆ ਰਿਹਾ ਹੈ ਕਿ ਇਹ ਜ਼ਿਆਦਤੀ ਹੋਈ ਹੈ, ਤਾਂ ਇਹਨਾਂ ਨੂੰ ਸਟੇ ਕਰ ਦੇਣਾ ਚਾਹੀਦਾ ਸੀ। ਰੀਕਾਊਂਟਿੰਗ ਦੀ ਗੱਲ ਤੇ ਜੇ ਇੱਥੇ ਚਲੋ ਜਿਵੇਂ ਸੁਨਾਮ ਮੈਂ ਸੁਣਿਆ, ਪੱਕਾ ਨਹੀਂ ਮੈਨੂੰ ਪਤਾ, ਕਹਿੰਦੇ ਉੱਥੇ ਵੀ ਇਸ ਤਰ੍ਹਾਂ ਗੱਲ ਆਈ ਤੀ, ਰੀਕਾਊਂਟਿੰਗ ਦੀ ਗੱਲ ਵੀ ਆ ਗਈ ਤੀ। ਹੁਣ ਜੇ ਰੀਕਾਊਂਟਿੰਗ ਦੀ ਗੱਲ ਚੱਲੀ, ਕਹਿੰਦੇ ਮੈਨੂੰ ਅਧਿਕਾਰ ਹੀ ਕੋਈ ਨਹੀਂ ਹੈਗਾ। ਅਧਿਕਾਰ ਨਹੀਂ, ਫਿਰ ਤਾਂ ਬਿਆਨ ਹੀ ਲਿਖ ਕੇ ਜਾਣਾ।
ਰਿਕਾਰਡਿੰਗ ਤੋਂ ਜਵਾਬ ਦੇ ਕੇ ਸਾਥ।
ਹਾਂ ਬਿਲਕੁਲ, ਕਹਿੰਦੇ ਮੈਨੂੰ ਅਧਿਕਾਰ ਨਹੀਂ ਵੀ ਜਿਹੜੀ ਮਸ਼ੀਨ ਕਿਰਾਂ ਸੀਲ ਦੁਬਾਰੇ ਹੋ ਗਈ। ਇਹਦਾ ਸਾਰੇ ਹੀ ਧੱਕਾ ਹੀ ਧੱਕਾ ਕੀਤਾ ਰਿਟਰਨਿੰਗ ਆਫੀਸਰ ਨੇ। ਨਹੀਂ, ਜਦੋਂ ਈਵੀਐਮ ਮਸ਼ੀਨ ਕਿਰਾਂ ਖੁੱਲ ਗਈ, ਉਹਦੇ ਚੋਂ ਗਿਣਤੀ ਹੋ ਗਈ, ਉਹ ਵੀ ਦੁਬਾਰੇ ਸੀਲ ਕਰਕੇ ਇਹਨਾਂ ਨੂੰ ਰੱਖਣੀ ਚਾਹੀਦੀ ਸੀ। ਕੁਛ ਨਹੀਂ ਰੱਖਿਆ, ਉਹਦਾ ਐਵੇਂ ਰਿਜ਼ਲਟ ਸੁਣਾਤਾ ਇਹਨਾਂ ਨੂੰ, ਰਿਜ਼ਲਟ ਸੁਣਾ ਕੇ ਲੋਕਾਂ ਨੂੰ ਬਾਹਰ ਭੇਜਤਾ। ਇਹ ਤਾਂ ਸਾਰੇ ਹੀ ਧੱਕਾ ਹੀ ਧੱਕਾ ਹੈ, ਧੱਕੇ ਦਿਆਂ ਮਤਲਬ ਪਿਛਲੇ 35 ਸਾਲ ਤੋਂ ਮੈਂ ਨਗਰ ਕੌਂਸਲ ਦੀਆਂ ਚੋਣਾਂ ਲੜਾ ਰਿਹਾ।
ਸਰ, ਹੁਣ ਕਿੰਨਾ ਟਾਈਮ ਹੋ ਗਿਆ ਤੁਸੀਂ ਇੱਥੇ ਧਰਨੇ ਤੇ ਬੈਠੇ?
ਸਾਨੂੰ ਤਾਂ 3 ਵਜੇ ਦੇ ਬੈਠੇ ਹਾਂ, ਤਾਂ 3:30 ਵਜੇ ਦੇ।
ਹੁਣ ਟਾਈਮ 11 ਵਜੇ,
ਹਾਂ,
11 ਵੱਜ ਗਏ ਜੀ।
11 ਵਜੇ।
ਸਾਡਾ ਤਾਂ ਜਦੋਂ ਦੀ ਇਹ ਐਸਡੀਐਮ ਐਸੀ ਆਈ ਹੈ, ਇਹਦਾ ਰੱਬ ਨਹੀਂ ਭਲਾ, ਇਹਦਾ ਕਿਤੇ ਭਲਾ ਨਹੀਂ ਹੋ ਸਕਦਾ। ਦੇਖੋ, ਕਿਸੇ ਦਾ ਵੀ ਮਨ ਦੁਖਾਉਣਾ, ਜਿਹੜੇ ਲੋਕ ਹਾਰ ਪਵਾ ਕੇ ਜਿੱਤ ਕੇ ਜਸ਼ਨ ਮਨਾਉਂਦੇ ਹੋਏ ਘਰਾਂ ਨੂੰ ਚਲੇ ਗਏ ਤੇ ਅੱਜ ਉਹ ਫੇਰ ਮਾਯੂਸੀ ਦੀ ਹਾਲਤ ਦੇ ਵਿੱਚ ਉਹਨਾਂ ਨੂੰ ਹਾਰੇ ਹੋਏ ਡਿਕਲੇਅਰ ਕਰ ਦਿੱਤੇ, ਉਹਨਾਂ ਦੇ ਮਨ ਤੇ ਕੀ ਬੀਤ ਰਹੀ ਹੈ ਇਹ ਤਾਂ ਉਹੀ ਜਾਣ ਸਕਦੇ ਨੇ ਨਾ। ਤੇ ਫਿਰ ਉਹਨਾਂ ਦੇ ਮਨ ਚੋਂ ਕੀ ਬਦਦੁਆ ਨਿਕਲ ਗਈਆਂ, ਇਹਨਾਂ ਦਾ ਭਲਾ ਕਿੱਥੇ ਹੋਏਗਾ ਇਹਨਾਂ ਦਾ? ਸੋ ਇਸ ਦਾ ਰੱਬ ਵੀ ਇਨਸਾਫ ਕਰੂਗਾ, ਇੱਥੇ ਦੇ ਅਦਾਲਤਾਂ ਦਾ ਕਰਨਗੇ, ਇਹ ਰੱਬ ਵੀ ਇਹਦਾ ਇਨਸਾਫ ਕਰੂਗਾ।
ਜੋ ਇਹ ਲਹਿਰੇ ਦੇ ਲੋਕਾਂ ਦੀ ਪ੍ਰੋਬਲਮ ਸੀਗੀ ਜਾਂ ਜੋ ਵੀ ਇੱਥੇ ਬੰਦੇ ਬੈਠੇ ਨੇ ਜਿਨ੍ਹਾਂ ਦੀ ਸਮੱਸਿਆ ਸੀ, ਉਹਨਾਂ ਨੇ ਸ਼ਿਕਾਇਤ ਕੀਤੀ ਔਰ ਸ਼ਿਕਾਇਤ ਕਰਨ ਕਰਕੇ ਇਲੈਕਸ਼ਨ ਅਬਜ਼ਰਵਰ ਸਾਹਿਬ ਆਏ। ਉਹਨਾਂ ਨੇ ਸਾਰੇ ਬੰਦਿਆਂ ਦੇ ਇੱਥੇ ਆਣ ਕੇ ਬਿਆਨ ਲਏ ਨੇ। ਜੋ ਵੀ ਇਹਨਾਂ ਦਾ ਦੁੱਖ ਤਕਲੀਫ ਹੈ, ਇਹਨਾਂ ਨੇ ਜਾ ਕੇ ਜ਼ੁਬਾਨੀ ਵੀ ਔਰ ਲਿਖਤੀ ਵੀ ਉਹਨਾਂ ਨੂੰ ਦਿੱਤਾ।
ਆਬਜ਼ਰਵਰ ਸਾਹਿਬ ਉਹਦੀ ਰਿਪੋਰਟ ਜਿਹੜੀ ਹੈ, ਜਿੰਨੀ ਸਾਡੀ ਜਾਣਕਾਰੀ ਹੈ, ਕਿਉਂਕਿ ਸਾਰਾ ਕੰਮ ਸਿਵਲ ਮਹਿਕਮੇ ਦਾ, ਸਾਡੇ ਪੁਲਿਸ ਨਾਲ ਸੰਬੰਧਿਤ ਕੁਝ ਨਹੀਂ, ਪਰ ਜਿੰਨੀ ਸਾਡੀ ਜਾਣਕਾਰੀ ਉਹਦੇ ਮੁਤਾਬਕ ਆਬਜ਼ਰਵਰ ਸਾਹਿਬ ਇਹ ਸਾਰੀ ਰਿਪੋਰਟ ਬਣਾ ਕੇ ਜਿਹੜੇ ਚੀਫ ਇਲੈਕਸ਼ਨ ਕਮਿਸ਼ਨਰ ਨੇ ਸਟੇਟ ਦੇ, ਉਹਨਾਂ ਨੂੰ ਭੇਜ ਰਹੇ ਨੇ, ਉੱਥੋਂ ਅਗਲਾ ਹੁਕਮ ਆਉਣਾ।
ਜੀ ਬਿਲਕੁਲ।
ਅਸੀਂ ਸਿਰਫ ਇਹਨਾਂ ਲੋਕਾਂ ਨੂੰ ਇਹ ਬੇਨਤੀ ਕੀਤੀ ਸੀ ਕਿ ਠੰਡ 'ਚ ਹੁਣ ਆਪਦੇ ਆਪ ਘਰੇ ਚਲੇ ਜਾਣ। ਜਿਹੜਾ ਸਾਡੇ ਨਾਲ ਸੰਬੰਧਿਤ ਕੰਮ ਕਰਨ ਵਾਲਾ, ਉਹਦੇ ਵਿੱਚ ਅਸੀਂ ਇਹਨਾਂ ਨੂੰ ਪੂਰਾ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਕਿ ਟਰੱਕ ਬਾਰੇ ਇਹਨਾਂ ਦੀ ਹੈ, ਇਹ ਇੱਥੇ ਖੜਾ ਰਹੇਗਾ। ਇਹ ਆਰਾਮ ਨਾਲ ਜੋ ਉਹ ਲੇਡੀਜ਼ ਬੈਠੀਆਂ ਨੇ ਸੜਕ ਦੇ ਵਿੱਚ ਬੈਠੀਆਂ ਨੇ, ਠੰਡ ਦੇ ਵਿੱਚ ਬੈਠੀਆਂ ਨੇ, ਉਹ ਘਰ ਚਲੀਆਂ ਜਾਣ। ਬਾਕੀ ਇਹ ਟਰੱਕ ਉਨੀ ਦੇਰ ਤੱਕ ਜਿੰਨੀ ਦੇਰ ਤੱਕ ਚੀਫ ਇਲੈਕਸ਼ਨ ਕਮਿਸ਼ਨਰ ਸਾਹਿਬ ਦਾ ਹੁਕਮ ਨਹੀਂ ਆਉਂਦਾ, ਅਸੀਂ ਓਨਾ ਚਿਰ ਇੱਥੇ ਰੱਖਾਂਗੇ। ਧੰਨਵਾਦ।
ਸਰ, ਟਾਈਮ ਇੰਨਾ ਹੋ ਗਿਆ, 11:30 ਵਜੇ ਦਾ ਸਮਾਂ ਹੋ ਗਿਆ, ਪਰ ਇਹਨਾਂ ਨੇ ਹਜੇ ਤੱਕ ਕੋਈ ਤੁਹਾਨੂੰ ਕਿਹਾ ਵੀ ਇਸ ਟਰੱਕ ਅਰੋਂ ਪਰਾਂ ਕਰਾਂਗੇ ਜੀ?
ਨਹੀਂ ਜੀ ਨਹੀਂ, ਇਹ ਅਸੀਂ ਤਾਂ ਇਹਨਾਂ ਨੂੰ ਇਹ ਆਪਸ਼ਨ ਦਿੱਤੀ ਹੈ, ਇਹ ਇਹਨਾਂ ਦੀ ਮਰਜ਼ੀ ਹੈ ਜੀ, 11:30 ਵੱਜਣ, 12:30 ਵੱਜਣ, 1:30 ਵਜਾਉਣੇ, ਜੋ ਵਜਾਉਣੇ ਨੇ ਇਹਨਾਂ ਨੇ ਵਜਾਉਣੇ, ਉਹ ਇਹਨਾਂ ਦੀ ਮਰਜ਼ੀ।
ਜੀ, ਪਰ ਉਹਨਾਂ ਦੀ ਰਿਪੋਰਟ ਕਿੰਨੇ ਵਜੇ ਤੱਕ ਆਉਣ ਤੱਕ ਇਹਨਾਂ ਨੂੰ ਕਿਹਾ?
ਇਹ ਜੀ ਸਿਵਲ ਡਿਪਾਰਟਮੈਂਟ ਦੱਸ ਸਕਦਾ ਸਰ, ਸਾਡੇ ਨਾਲ ਪੁਲਿਸ ਦੇ ਸੰਬੰਧ 'ਚ ਕੋਈ ਰਿਪੋਰਟ ਇਹੋ ਜਿਹੀ ਨਹੀਂ ਜਿਹੜੀ ਆਉਣ ਵਾਲੀ ਹੋਵੇ ਜਿਹਦੇ ਬਾਰੇ ਮੈਂ ਤੁਹਾਨੂੰ ਦੱਸ ਸਕਾਂ ਵੀ ਇੰਨੇ ਵਜੇ ਆਈ।
ਸਮਾਂ ਇੱਕ ਛੋਟੇ ਜਿਹੇ ਬ੍ਰੇਕ ਦਾ, ਤੁਸੀਂ ਬਣੇ ਰਹੋ ABP Sanjha ਦੇ ਨਾਲ। ਵੋਟਾਂ ਦੀ ਗਿਣਤੀ ਨੂੰ ਲੈ ਕੇ ਘਪਲੇਬਾਜ਼ੀ ਦੇ ਇਲਜ਼ਾਮ ਲਗਾਉਂਦੇ ਹੋਏ ਲੋਕਾਂ ਵੱਲੋਂ ਪੂਰੀ ਰਾਤ ਸ਼ਹਿਰ ਨੂੰ ਬੰਦ ਕਰਕੇ ਧਰਨਾ ਪ੍ਰਦਰਸ਼ਨ ਦਿੱਤਾ ਗਿਆ। ਇਸ ਦੇ ਨਾਲ ਹੀ ਲੋਕਾਂ ਨੇ EVM ਲੈ ਕੇ ਜਾ ਰਹੇ ਟਰੱਕ ਨੂੰ ਵੀ ਰੋਕਿਆ ਹੋਇਆ।
ਮੈਂ 5 ਵਾਰਡ 'ਚੋਂ ਉਮੀਦਵਾਰ ਸੀ, ਲਹਿਰਾਗਾਗਾ ਵਿਕਾਸ ਮੰਚ ਵੱਲੋਂ।
ਕਿਹੜੀ ਵਾਰਡ? ਕੀ ਕਹਿਣਾ ਚਾਹੁੰਦੇ ਹੋ, ਕੀ ਮਾਮਲਾ ਹੋਇਆ ਸੀਗਾ ਸਾਰਾ ਕਾਊਂਟਿੰਗ ਦੇ ਦੌਰਾਨ ਜਿਹੜਾ ਹੋਇਆ, ਤੁਹਾਨੂੰ ਜਾਣਕਾਰੀ?
ਹਾਂਜੀ, ਕਾਊਂਟਿੰਗ ਦਾ ਇਹ ਸੀਗੀ ਗੱਲ, 8:30 ਵਜੇ ਸਾਨੂੰ ਭੱਠਲ ਕਾਲਜ 'ਚ ਬੁਲਾਇਆ ਗਿਆ ਸੀ, ਤਾਂ 9 ਵਜੇ ਕਾਊਂਟਿੰਗ ਸ਼ੁਰੂ ਹੋਈ। 1 ਤੋਂ 8 ਵਾਰਡ ਸੀ ਜਿਹੜੇ ਉਹ ਟਰਾਂਸਪੇਰੈਂਟਲੀ ਮਤਲਬ ਰਿਜ਼ਲਟ ਦਿੱਤੇ ਗਏ। ਜਦੋਂ ਆਜ਼ਾਦ ਨੂੰ 5 ਸੀਟਾਂ ਆ ਗਈਆਂ ਤੇ Congress ਨੂੰ 3 ਆਈਆਂ, ਤਾਂ ਇਹਨਾਂ ਨੂੰ ਇੱਕਦਮ ਇਹ ਹੋ ਗਿਆ। ਤਾਂ ਜਿਹੜੇ ਅਗਲੇ ਵਾਰਡਾਂ ਦਾ ਰਿਜ਼ਲਟ ਸੀ ਉਹ ਸਾਰੇ ਕੈਂਡੀਡੇਟਾਂ ਨੂੰ ਬਾਹਰ ਕਰਤਾ, ਕਾਊਂਟਿੰਗ ਏਜੰਟਾਂ ਨੂੰ ਬਾਹਰ ਕਰਤਾ, ਅੰਦਰ ਬੰਦ ਕਰਕੇ ਸਾਰਾ ਜੋ ਚਾਹਿਆ ਇਹਨੇ ਮਨ ਮਰਜ਼ੀ ਨਾਲ ਰਿਜ਼ਲਟ ਦਿੱਤਾ ਉਹ। ਤੇ ਉਸ ਤੋਂ ਬਾਅਦ ਫਿਰ ਇਹ ਧੱਕਾ ਹੋਣ ਦੇ ਬਾਵਜੂਦ ਤਾਂ ਕੀ ਹੋਇਆ, 7 ਕੈਂਡੀਡੇਟ Congress ਦੇ ਆ ਗਏ ਤੇ 8 ਆਜ਼ਾਦ ਦੇ ਆ ਗਏ। ਫਿਰ ਇਹਨਾਂ ਨੂੰ ਇਹ ਹੋਇਆ ਵੀ ਕਮੇਟੀ ਤਾਂ ਫੇਰ ਰਹਿ ਗਈ ਸਾਡੀ, ਤਾਂ ਫਿਰ ਇਹਨਾਂ ਨੇ ਜਿਹੜੇ ਜੇਤੂ ਉਮੀਦਵਾਰ ਸੀ, ਜਿਹੜੇ ਕਿ ਉੱਥੋਂ ਜਸ਼ਨ ਮਨਾਉਂਦੇ ਚੱਲੇ ਵੀ ਆ ਰਹੇ ਸੀ, ਮੀਡੀਆ ਨੇ ਵੀ ਇਹ ਖਬਰ ਦਿੱਤੀ ਹੋਈ ਹੈ, ਕਵਰੇਜ ਕੀਤੀ ਹੋਈ ਹੈ, ਤੇ ਬਾਕੀ ਲੋਕਾਂ ਨੇ ਵੀ ਸਾਰਿਆਂ ਨੇ ਉਹਨਾਂ ਨੂੰ ਦੇਖਿਆ, ਜਿੱਤ ਦੇ ਹਾਰ ਪਵਾ ਕੇ ਸਾਰੇ ਸ਼ਹਿਰ 'ਚ ਉਹਨਾਂ ਨੇ ਚੱਕਰ ਦਿੱਤਾ, ਵਾਰਡ ਦੇ ਵਿੱਚ ਧੰਨਵਾਦੀ ਦੌਰਾ ਵੀ ਕੀਤਾ। ਤੇ ਉਸ ਤੋਂ ਬਾਅਦ ਜਦੋਂ ਉਹ ਧੰਨਵਾਦੀ ਦੌਰਾ ਕਰਨ ਤੋਂ ਬਾਅਦ ਸਰਟੀਫਿਕੇਟ ਲੈਣ ਵਾਸਤੇ ਦੁਬਾਰਾ ਪਹੁੰਚੇ, ਕਿਉਂਕਿ ਪਹਿਲਾਂ ਵੀ ਮੰਗੇ ਗਏ ਸੀ ਸਰਟੀਫਿਕੇਟ, ਤਾਂ ਸਾਰੇ ਦਫ਼ਤਰ ਨੇ ਇਹ ਕਿਹਾ ਕਿ ਅਸੀਂ ਕਾਗਜ਼ੀ ਕਾਰਵਾਈ ਠਹਿਰ ਕੇ ਕਰਾਂਗੇ ਹਾਲੇ, ਤੇ ਫਿਰ ਦੁਬਾਰਾ ਵੀ 1:30 ਵਜੇ ਜਾਇਆ ਗਿਆ। ਤਾਂ
ਇਹ ਮਾਮਲਾ ਕਿਹੜੇ ਕਿਹੜੇ ਵਾਰਡਾਂ
2 ਤੇ 8 ਵਾਰਡ ਦੇ ਵਿੱਚ ਜਿੱਥੇ ਆਜ਼ਾਦ ਕੈਂਡੀਡੇਟ ਸੀ, ਉੱਥੇ ਇਹਨਾਂ ਨੇ Congress ਤੇ ਡਿਕਲੇਅਰ ਕਰ ਲਏ, ਜੇਤੂ ਕੈਂਡੀਡੇਟਾਂ ਨੂੰ ਹਾਰਿਆ ਡਿਕਲੇਅਰ ਕਰਤਾ ਤੇ ਉਹਨਾਂ ਨੂੰ Congress ਵਾਲਿਆਂ ਨੂੰ ਜੇਤੂ ਕਰ ਲਿਆ। ਸਿਰਫ ਇਹ ਕੱਲਾ ਇੱਕੋ ਇੱਕ ਮਕਸਦ ਸੀ ਇਹਨਾਂ ਦਾ, ਕਮੇਟੀ ਬਣਾਉਣਾ, ਕਿਉਂਕਿ ਜਦੋਂ ਤੋਂ ਚੋਣਾਂ ਦਾ ਐਲਾਨ ਹੋਇਆ ਸੀ ਇਹ ਹਰ ਹੱਥ ਕੰਡਾ ਅਪਣਾਉਂਦੇ ਆ ਰਹੇ ਸੀ, ਪਰ ਹਰ ਹੱਥ ਕੰਡੇ ਤੇ ਫੇਲ ਵੀ ਹੁੰਦੇ ਰਹੇ, ਹਰ ਸਟੈਪ ਤੇ ਫੇਲ ਹੁੰਦੇ ਰਹੇ, ਪਰ ਹਰੇਕ ਗੱਲ ਦਾ ਸਾਹਮਣਾ ਕਰਦੇ ਕਰਦੇ ਲਾਸਟ ਤੇ ਆ ਕੇ ਇਹਨਾਂ ਨੇ ਇਹੀ ਹੱਥ ਕੰਡਾ ਅਪਣਾਇਆ ਕਿ ਜੇਤੂਆਂ ਨੂੰ ਹੀ ਹਾਰੇ ਕਰਾਰ ਦਿੱਤਾ।
ਕੱਲ ਤੁਸੀਂ ਟਰੱਕ ਵੀ ਘੇਰਿਆ ਸੀ ਤੇ ਅਬਜ਼ਰਵਰ ਵੀ ਆਏ ਸੀ, ਕੀ ਹੋਇਆ ਸੀ?
ਹਾਂਜੀ ਬਿਲਕੁਲ, ਅਸੀਂ ਇਸੇ ਕਰਕੇ ਹੀ ਜਿਹਦੇ ਵਿੱਚ VOTING ਮਸ਼ੀਨਾਂ ਬੰਦ ਸੀ ਤਾਂ ਉਹ ਟਰੱਕ ਅਸੀਂ ਘੇਰਿਆ ਹੋਇਆ, ਅਸੀਂ ਨਹੀਂ ਜਾਣ ਦੇਣੀਆਂ, ਕਿਉਂਕਿ ਉਹਨਾਂ ਮਸ਼ੀਨਾਂ ਦੇ ਵਿੱਚ ਜੇਕਰ ਉਹਨਾਂ ਨੂੰ ਹੁਣ ਵੀ ਖੁਲਵਾ ਕੇ ਦੇਖਿਆ ਜਾਂਦਾ ਤਾਂ ਬਿਲਕੁਲ ਰਿਜ਼ਲਟਾਂ ਦੇ ਵਿੱਚ ਫਰਕ ਨਿਕਲੂਗਾ। ਜੋ ਐਸਡੀਐਮ ਜਿਹੜੀ ਕਿ Congress ਦਾ ਏਜੰਟ ਦੇ ਤੌਰ ਤੇ ਕੰਮ ਕਰ ਰਹੀ ਹੈ ਨਾ, ਤਾਂ ਉਹਦੀ ਬਿਲਕੁਲ ਉਹਦੇ ਰਿਜ਼ਲਟ ਦੇ ਵਿੱਚ ਫਰਕ ਨਿਕਲੂਗਾ।
ਅਬਜ਼ਰਵਰ ਆਏ ਸੀ, ਉਹਨਾਂ ਨੇ ਕੀ ਕੀਤਾ?
ਹਾਂ, ਅਬਜ਼ਰਵਰ ਆਏ ਸੀ ਤਾਂ ਉਹਨਾਂ ਨੇ ਰਿਪੋਰਟਾਂ ਲਿਖ ਲਈਆਂ, ਦੇਖੋ ਹੁਣ ਕੀ ਕਰਦੇ ਨੇ ਉਹ।
ਲਹਿਰਾਗਾਗਾ ਵਿਕਾਸ ਮੰਚ ਨੇ 15 ਵਾਰਡਾਂ ਵਿੱਚ ਕੈਂਡੀਡੇਟ ਖੜੇ ਕੀਤੇ ਸੀ। ਪਹਿਲੇ ਦਿਨ ਤੋਂ ਹੀ ਰੂਲਿੰਗ ਪਾਰਟੀ Congress ਧੱਕਾ ਕਰਦੀ ਆ ਰਹੀ ਹੈ, ਪਰ ਜੋ ਧੱਕਾ ਕੱਲ ਕੀਤਾ ਇਹਨਾਂ ਨੇ, 30 ਸਾਲਾਂ ਦੇ ਵਿੱਚ ਇਲੈਕਸ਼ਨ ਦੇਖਦੇ ਆ ਰਹੇ ਹਾਂ, ਕਦੇ ਇਹ ਐਸਾ ਧੱਕਾ ਨਹੀਂ ਦੇਖਿਆ। 2 ਨੰਬਰ ਵਾਰਡ ਤੇ 8 ਨੰਬਰ ਵਾਰਡ 10:30 ਵਜੇ ਜੇਤੂ ਕਰਾਰ ਦਿੰਦੇ ਹੋਏ ਸਾਰੇ ਲੋਕ ਖੁਸ਼ੀਆਂ ਮਨਾਉਂਦੇ ਹੋਏ ਗੇੜੇ ਲਾ ਰਹੇ ਨੇ। ਕਦੇ ਮੈਨੂੰ ਅੱਜ 3 ਵਜੇ ਰੂਲਿੰਗ ਪਾਰਟੀ ਦੇ ਕੈਂਡੀਡੇਟ ਨੂੰ ਜੇਤੂ ਕਰਾਰ ਦਿੰਦੇ ਨੇ, 10:30 ਵਜੇ ਲਹਿਰਾਗਾਗਾ ਵਿਕਾਸ ਮੰਚ ਦੇ ਦੋਨੋਂ ਕੈਂਡੀਡੇਟ ਜਿੱਤ ਕੇ ਜੇਤੂ ਕਰਾਰ ਦਿੰਦੇ ਨੇ। ਅੱਜ ਤੱਕ ਇਤਿਹਾਸ 'ਚ ਐਸੇ ਹੋਇਆ ਵੀ ਕੋਈ ਹਾਰਿਆ ਹੋਇਆ ਬੰਦਾ ਨੱਚਦਾ ਕੁੱਦਦਾ ਗਲਾਲੀ ਖੇਡਦਾ ਆਇਆ ਹੋਵੇ। ਇਦੂ ਵੱਡਾ ਧੱਕਾ 30 ਸਾਲ ਦੇ ਇਲੈਕਸ਼ਨ ਦੇ ਵਿੱਚ ਮੈਨੇ ਨਹੀਂ ਦੇਖਿਆ। ਅੱਜ ਦਾ ਪ੍ਰੋਗਰਾਮ ਹੈ, ਅਸੀਂ EVM ਮਸ਼ੀਨਾਂ ਵਾਲਾ ਟਰੱਕ ਘੇਰਿਆ ਹੋਇਆ ਰਾਤ ਦਾ, ਸਾਡਾ ਧਰਨਾ ਉੱਥੇ ਲੱਗਿਆ ਹੋਇਆ, ਮੰਡੀ ਬੰਦ ਹੈ, ਸਾਰੀ ਮੰਡੀ ਨਾਲ ਹੈ, ਹੁਣ ਅਸੀਂ ਉੱਥੇ ਚੱਲੇ ਹਾਂ ਸਾਰੇ।
ਸੁਰਿੰਦਰ ਕੌਰ ਹੈ ਜੀ ਮੇਰਾ ਨਾਮ, 2 ਨੰਬਰ ਵਾਰਡ ਹੈ ਜੀ ਸਾਡਾ। ਹਾਂਜੀ, ਲਹਿਰਾ ਮੰਚ ਵੱਲੋਂ ਅਸੀਂ ਆਜ਼ਾਦ ਪਾਰਟੀ ਵੱਲੋਂ ਖੜੇ ਹੋਏ ਸੀਗੇ। ਹਾਂਜੀ, ਤੇ ਕੱਲ ਗਿਣਤੀ ਸੀ ਵੋਟਾਂ ਦੀ, ਅੱਜ ਰਿਜ਼ਲਟ ਆਉਣਾ ਸੀਗਾ ਜੀ। ਸਾਨੂੰ ਅੰਦਰ ਬੁਲਾਇਆ ਗਿਆ ਜੀ, ਕੋਈ ਮੋਬਾਈਲ ਕੁਛ ਵੀ ਨਹੀਂ ਅੰਦਰ ਜਾਣ ਦਿੱਤਾ, ਕੋਈ ਪ੍ਰੈਸ ਵਾਲਾ ਮੀਡੀਆ ਵਾਲਾ ਕੁਛ ਵੀ ਨਹੀਂ ਜਾਣ ਦਿੱਤਾ ਜੀ। ਸਾਡੇ ਸਾਹਮਣੇ ਗਿਣਤੀ ਹੋਈ ਹੈ ਜੀ, ਸਾਰਾ ਰਿਜ਼ਲਟ ਸਹੀ ਹੈ, ਜੇਤੂ ਕਰਾਰ ਕੀਤਾ ਗਿਆ ਜੀ ਸਾਨੂੰ। ਉਸ ਤੋਂ ਬਾਅਦ ਜੇਤੂ ਕਰਾਰ ਤੋਂ ਬਾਅਦ ਅਸੀਂ ਐਸਡੀਐਮ ਨੂੰ ਕਿਹਾ ਸਾਡਾ ਸਰਟੀਫਿਕੇਟ ਦਿਓ ਜੀ, ਉਹ ਕਹਿੰਦੇ ਫੇਰ ਦੇਵਾਂਗੇ ਠਹਿਰ ਕੇ, ਹਜੇ ਦਿੰਦੇ ਨਹੀਂ ਹੈਗੇ ਜੀ। ਫਿਰ ਅਸੀਂ ਬਾਹਰ ਆ ਗਏ ਜੀ। ਉਹ ਬਾਹਰ ਆ ਕੇ ਆਪਣੇ ਮੀਡੀਆ ਵਾਲੇ ਨੇ ਪੁੱਛਿਆ ਤੁਹਾਨੂੰ ਜਿੱਤ ਕੇ ਕਿੱਦਾਂ ਲੱਗ ਰਿਹਾ ਜੀ? ਅਸੀਂ ਕਿਹਾ ਬਹੁਤ ਚੰਗਾ ਲੱਗ ਰਿਹਾ, ਬਹੁਤ ਖੁਸ਼ੀ ਹੋਈ ਹੈ ਜੀ। ਤੇ ਉਸ ਤੋਂ ਬਾਅਦ ਅਸੀਂ ਗੇਟ ਤੇ ਬਾਹਰ ਆ ਕੇ ਵੀ ਹਾਰ ਪਾਏ, ਢੋਲ ਵਜਾਏ ਜੀ, ਰੰਗ ਪਾਇਆ ਜੀ, ਸਾਰੇ ਬਾਜ਼ਾਰ ਵਿੱਚ ਦੀ ਸਾਨੂੰ ਲਿਆਂਦਾ ਗਿਆ ਢੋਲਾਂ ਨਾਲ ਜੀ, ਲੱਡੂ ਵੰਡੇ ਗਏ ਜੀ ਸਾਰੇ। ਇੱਦਾਂ ਆ ਕੇ ਜਦੋਂ 3 ਕੁ ਵਜੇ ਜੀ ਬਾਅਦ ਚ ਕਹਿੰਦੇ ਜਦੋਂ ਸਰਟੀਫਿਕੇਟ ਫੇਰ ਮੰਗਣ ਗਏ, ਫੇਰ ਕਹਿੰਦੇ ਵੀ ਤੁਹਾਨੂੰ ਦਿੱਤਾ ਨਹੀਂ ਜਾ ਰਿਹਾ, ਵੀ ਉਹ ਜਿੱਤ ਗਏ, ਉਹ ਕਿੱਦਾਂ ਜਿੱਤ ਗਈ। ਇੱਦਾਂ ਹੋਇਆ ਜੀ, ਸਾਡੇ ਨਾਲ ਬਹੁਤ ਧੱਕਾ ਹੋਇਆ ਜੀ।
ਕਿੰਨੀਆਂ ਵੋਟਾਂ ਨਾਲ ਜਿੱਤੇ?
69 ਵੋਟਾਂ ਨਾਲ ਜੀ।
ਹਾਂਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਗਰੀਬ ਬੰਦੇ ਆ ਜੀ ਅਸੀਂ। ਹਾਂਜੀ।
ਕੱਲ ਅਬਜ਼ਰਵਰ ਆਇਆ ਸੀ ਤਾਂ ਕੀ ਗੱਲਬਾਤ ਹੋਈ, ਉਹਨਾਂ ਨੇ ਕੀ ਕੀ ਲਿਆ ਤੁਹਾਡੇ ਤੋਂ, ਕੀ ਕੁਛ
ਉਹਨਾਂ ਨੇ ਸਬੂਤ ਇਕੱਠੇ ਕਰਕੇ ਲੈ ਗਏ ਜੀ, ਕੋਈ ਗੱਲ ਨਹੀਂ ਕੀਤੀ, ਸਬੂਤ ਜ਼ਰੂਰ ਲੈ ਕੇ ਗਏ ਨੇ।
ਕੀ ਤੁਹਾਨੂੰ ਵਿਸ਼ਵਾਸ ਹੈ ਉਹਨਾਂ ਤੇ ਵੀ ਹੋ ਸਕਦਾ ਵੀ ਕੋਈ ਹੱਲ ਹੋ?
ਵਿਸ਼ਵਾਸ ਵੀ ਹੈ, ਬਾਕੀ ਕੀ ਪਤਾ ਹੀ ਵੀ ਕੀ ਬਣਨਾ, ਜਿੰਨਾ ਤੱਕ ਬਣਦਾ ਨਹੀਂ ਹਜੇ ਕੁਝ ਨਹੀਂ ਪਤਾ ਜੀ। ਸਾਨੂੰ ਇਨਸਾਫ ਚਾਹੀਦਾ ਜੀ, ਗਰੀਬ ਬੰਦੇ ਆ ਜੀ। ਹਾਂਜੀ।
ਅੱਜ ਸ਼ਹਿਰ ਬੰਦ ਕਰਾਂ
ਹਾਂਜੀ, ਸ਼ਹਿਰ ਇਸੇ ਕਰਕੇ ਬੰਦ ਹੈ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਸਾਡੇ ਨਾਲ ਹੈ ਜੀ ਸਾਰਾ ਸ਼ਹਿਰ ਜੀ।
ਸਾਰੀ ਗੱਲ।
ਮੈਂ ਇਸ ਵਿਸ਼ੇ ਤੇ ਗੱਲ ਕਰ ਰਿਹਾ ਜੀ। ਕੱਲ ਜਦ ਅਸੀਂ ਗਏ, ਸਾਨੂੰ 9 ਵਜੇ ਉੱਥੇ ਐਂਟਰੀ ਕਰਵਾਈ ਗਈ ਤੇ 9:30 ਵਜੇ ਸਾਨੂੰ ਗੈਸ ਸਿਲੰਡਰ ਤੋਂ ਜੇਤੂ ਕਰਾਰ ਦਿੱਤਾ ਗਿਆ ਤੇ ਜੇਤੂ ਕਰਾਰ ਦੇ ਕੇ ਸਾਨੂੰ ਕਿਹਾ ਗਿਆ, ਇਹਨਾਂ ਨੇ ਅਸੀਂ ਸਰਟੀਫਿਕੇਟ ਮੰਗੇ ਇਹਨਾਂ ਤੋਂ ਵੀ ਸਾਨੂੰ ਦਿੱਤਾ ਜਾਵੇ। ਉਹ ਕਹਿੰਦੇ ਤੁਹਾਨੂੰ ਸਾਰਿਆਂ ਨੂੰ 3 ਵਜੇ ਮਿਲੂਗਾ। ਫਿਰ ਅਸੀਂ ਬਾਹਰੇ ਆਪਦਾ ਢੋਲ ਵਜਾ ਕੇ ਘਰੇ ਵਾਰਡ ਵਿੱਚ ਧੰਨਵਾਦ ਕਰਨ ਚਲੇ ਗਏ ਤੇ ਜਦੋਂ ਵਾਪਸ ਆਏ ਤਾਂ ਕਹਿੰਦੇ ਵੀ ਥੋੜ੍ਹਾ ਚਿਰ ਠਹਿਰੋ, ਤੁਹਾਨੂੰ ਦੁਬਾਰੇ ਫਿਰ ਵਾਪਸ ਦੇਵਾਂਗੇ। ਅਸੀਂ ਦੁਬਾਰੇ ਗਏ ਤੇ ਮੇਰੇ ਐਂਟੀ ਗਰੁੱਪ ਦੇ ਜਿਹੜੇ ਬੰਦੇ ਸੀ ਉਹਨਾਂ ਨੂੰ ਜੇਤੂ ਕਰਾਰ ਦੇ ਦਿੱਤਾ। ਮੇਰੇ ਨਾਲ ਬਹੁਤ ਧੱਕਾ ਹੋਇਆ ਜੀ। ਤੇ ਅੱਜ
ਕੱਲ ਅਬਜ਼ਰਵਰ ਆਏ ਸੀ, ਤੁਸੀਂ ਮਿਲੇ ਸੀ ਉਹਨਾਂ ਨੂੰ?
ਯਾਰ ਪਰ ਹਾਂਜੀ, ਕੱਲ੍ਹ ਆਏ, ਜਦੋਂ ਅਸੀਂ ਮਿਲੇ ਉਹਨਾਂ ਨੇ ਸਾਰੇ ਸਬੂਤ ਸਾਡੇ ਲੈਤੇ। ਜਿੰਨੇ ਵੀ ਮੇਰੇ ਕੈਂਡੀਡੇਟ ਮੇਰੇ ਬਰਾਬਰ ਖੜੇ ਹੋਏ ਸੀ, ਉਹਨਾਂ ਨੇ ਸਾਰੇ ਸਭ ਨੇ ਸਾਈਨ ਕੀਤੇ ਨੇ ਕਿ ਇਹਨੂੰ ਜੇਤੂ ਕਰਾਰ ਸਾਡੇ ਸਾਹਮਣੇ ਦਿੱਤਾ ਹੈ, ਕਿਉਂ ਇਹਦੇ ਨਾਲ ਧੱਕਾ ਹੋ ਰਿਹਾ ਹੈ ਸੁਰਿੰਦਰ ਸਿੰਘ ਜੱਗੀ ਨਾਲ, ਸਿਲੰਡਰਾਂ ਵਾਲੇ ਨਾਲ।
ਕੀ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਜੀ, ਜਿਹੜਾ ਸਵੇਰੇ 9:30 ਵਜੇ ਜੇਤੂ ਕਰਾਰ ਦਿੱਤਾ ਸੀ ਉਹੀ ਫੈਸਲਾ ਦਿੱਤਾ ਜਾਵੇ।
ਤੇ ਜਿਹੜਾ ਸ਼ਹਿਰ ਬੰਦ ਕਰਾਇਆ ਸੀ?
ਇਹ ਅੱਜ ਸਾਰਾ ਸ਼ਹਿਰ ਇਸੇ ਮੁੱਦੇ ਤੇ ਬੰਦ ਕਰਾਇਆ ਗਿਆ ਹੈ ਕਿ ਇਸ ਜੋ ਵੀ ਜਿੰਨੇ ਬੰਦਿਆਂ ਨਾਲ ਧੱਕਾ ਹੋਇਆ ਹੈ, ਇਹਨਾਂ ਨੂੰ ਦੁਬਾਰੇ ਜੇਤੂ ਕਰਾਰ ਦਿੱਤਾ ਜਾਵੇ।
ਵੇਲਾ ਇੱਕ ਹੋਰ ਛੋਟੇ ਜਿਹੇ ਬ੍ਰੇਕ ਦਾ, ਤੁਸੀਂ ਬਣੇ ਰਹੋ ABP Sanjha ਦੇ ਨਾਲ। ਪ੍ਰਦਰਸ਼ਨ ਦੇ ਦੌਰਾਨ ਸਾਬਕਾ ਸੀਐਮ ਰਜਿੰਦਰ ਕੌਰ ਭੱਠਲ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਤੇ ਉਧਰ ਪਰਮਿੰਦਰ ਸਿੰਘ ਢੀਂਡਸਾ ਨੇ ਵੀ ਸਰਕਾਰ ਉੱਤੇ ਧੱਕੇਸ਼ਾਹੀ ਕਰਨ ਦੇ ਇਲਜ਼ਾਮ ਲਗਾਏ ਨੇ।
ਅਸੀਂ ਕੱਲ ਦੁਪਹਿਰ ਤੋਂ ਹੀ ਅਸੀਂ ਜਿਹੜਾ ਇਹ ਮੌਕੇ ਦੀ ਸੱਤਾਧਾਰੀ ਸਰਕਾਰ ਨੇ ਧੱਜੀਆਂ ਉਡਾਈਆਂ ਨੇ ਲੋਕਤੰਤਰ ਦੀਆਂ, ਉਹਦੇ ਖਿਲਾਫ ਪੂਰੇ ਸ਼ਹਿਰ ਦੇ ਲੋਕ, ਇਲਾਕੇ ਦੇ ਲੋਕ ਇੱਥੇ ਧਰਨਾ ਦੇ ਰਹੇ ਨੇ। ਉਹਦੇ ਵਿੱਚ ਬੱਚਾ ਬੱਚਾ ਇਹਦੇ ਵਿੱਚ ਬੈਠਿਆ ਹੈ ਤੇ ਜਦੋਂ ਤੱਕ ਸਾਡੇ ਮੰਨ ਲਓ ਜਿੱਤੇ ਹੋਏ ਉਮੀਦਵਾਰਾਂ ਨੂੰ ਦੁਬਾਰਾ ਤੋਂ ਫੇਰ ਉਹਨਾਂ ਨੂੰ ਜਿੱਤ ਦਾ ਸਰਟੀਫਿਕੇਟ ਨਹੀਂ ਮਿਲਦਾ, ਇਹ ਧਰਨਾ ਲਗਾਤਾਰ ਇਸੇ ਤਰ੍ਹਾਂ ਜਾਰੀ ਰਹੇਗਾ। ਅਸੀਂ ਕੋਈ ਵੀ ਕੁਰਬਾਨੀ ਦੇਣ ਨੂੰ ਤਿਆਰ ਹਾਂ।
ਲੋਕਾਂ ਤੋਂ ਸਾਨੂੰ ਪੂਰੀ ਸਪੋਰਟ ਮਿਲੀ ਹੈ, ਪੂਰਾ ਸਹਿਯੋਗ ਹੈ, ਪੂਰੀਆਂ ਦੁਆਵਾਂ ਨੇ ਲੋਕਾਂ ਦੀਆਂ ਸਾਡੇ ਨਾਲ ਤੇ ਸਾਰੇ ਸ਼ਹਿਰ ਨੇ ਸਾਡਾ ਵੱਧ ਚੜ੍ਹ ਕੇ ਸਹਿਯੋਗ ਕੀਤਾ, ਜਿਹਦੇ ਵਾਸਤੇ ਅਸੀਂ ਆਪਣੇ ਦਿਲੋਂ ਰਿਣੀ ਹੈ ਇਹਨਾਂ ਦੇ।
ਤੇ ਵਾਰਡ ਨੰਬਰ 2 ਤੇ ਵਾਰਡ ਨੰਬਰ 8 'ਚ ਕੈਂਡੀਡੇਟਾਂ ਨੂੰ ਪਹਿਲਾਂ ਜਿਤਾਤਾ, ਜਦੋਂ ਜਸ਼ਨ ਮਨਾ ਚੁੱਕੇ ਤਾਂ ਉਸ ਤੋਂ ਬਾਅਦ ਕਹਿੰਦੇ ਵੀ ਤੁਸੀਂ ਹਾਰ ਗਏ। ਅਸੀਂ ਜਦੋਂ ਕਿਹਾ ਵੀ ਸਾਨੂੰ ਸਰਟੀਫਿਕੇਟ ਦਿੱਤਾ ਜਾਵੇ ਤਾਂ ਉਹਨਾਂ ਨੂੰ ਸਰਟੀਫਿਕੇਟ ਜਾਰੀ ਨਹੀਂ ਕੀਤਾ। ਇਸ ਦੇ ਰੋਸ 'ਚ ਸਾਰਾ ਸ਼ਹਿਰ ਬੰਦ ਹੈ ਤੇ ਸਾਰੀਆਂ ਪਾਰਟੀਆਂ, ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ, ਆਮ ਆਦਮੀ ਪਾਰਟੀ, ਹੋਰ ਵੀ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਇੱਥੇ ਪਹੁੰਚੇ ਹੋਏ ਨੇ, ਜਿਹੜੇ ਕਿ ਇਨਸਾਫ ਦੀ ਮੰਗ ਕਰਦੇ ਨੇ। ਅਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਕਹਿੰਦੇ ਹਾਂ, ਬੇਨਤੀ ਕਰਦੇ ਹਾਂ ਵੀ ਉਹ ਜਿਹੇ ਐਸਡੀਐਮ ਸ਼ਹਿਰ ਦੀ, ਕਿਸੇ ਵੀ ਸ਼ਹਿਰ ਦੀ ਜ਼ਿੰਮੇਵਾਰੀ ਨਾ ਦਿੱਤੀ ਜਾਵੇ ਜਿਨ੍ਹਾਂ ਨੂੰ ਜ਼ਿੰਮੇਵਾਰੀ ਨਿਭਾਉਣੀ ਨਾ ਆਉਂਦੀ ਹੋਵੇ।
ਹੁਣ ਇੱਥੋਂ ਅਨਾਉਂਸ ਕਰਕੇ ਤੋਰਤਾ ਕਿ 70 ਵੋਟਾਂ ਤੇ ਤੁਸੀਂ ਵਿਜੇਤਾ। ਉਸ ਤੋਂ ਬਾਅਦ 9 ਤੋਂ ਲੈ ਕੇ 15 ਕੈਂਡੀਡੇਟਾਂ ਨੂੰ ਜਦੋਂ ਅਨਾਉਂਸ ਕਰਨੇ ਸੀ, ਕੈਂਡੀਡੇਟ ਬਾਹਰ ਕੱਢਤੇ। ਪੱਤਰਕਾਰ ਭਾਈਚਾਰੇ ਦੇ ਕੋਈ ਵੀ ਬੰਦਾ ਉੱਥੇ ਅਲਾਉ ਹੋਣੀ ਸੀ, ਅਲਾਊਡ ਨਹੀਂ ਸੀ। ਇਹਨਾਂ ਨੇ ਡੀਐਸਪੀ ਸਾਹਿਬ ਨੇ ਜਾਂ ਮੈਡਮ ਜੋ ਐਸਡੀਐਮ ਮੈਡਮ ਹੈ, ਇਹਨਾਂ ਨੇ ਸਾਰਿਆਂ ਨੇ ਬਾਹਰ ਕੱਢਤਾ। ਤੁਸੀਂ ਸਾਰੇ ਭਲੀ ਭਾਂਤੀ ਜਾਣਦੇ ਹੋ ਇਸ ਗੱਲ ਨੂੰ। ਉਸ 'ਚ ਧੱਕਾ ਕੀਤਾ ਗਿਆ, ਉਹ ਵੀ ਚਲੋ ਜਰਿਆ ਗਿਆ, ਗੱਲ ਖਤਮ ਹੋ ਗਈ। ਚਲੋ ਜੋ ਵੀ ਸੀ ਇੱਥੇ ਜਿਹੜੇ ਅਨਾਉਂਸ ਹੋਏ 300 400 ਵੋਟਾਂ ਤੇ ਧੱਕੇ ਨਾਲ ਇਹਨਾਂ ਨੇ ਕਾਂਗਰਸੀਆਂ ਨੂੰ ਅਨਾਉਂਸ ਕਰ ਦਿੱਤਾ ਗਿਆ। ਅਸੀਂ ਦੋ ਵਾਰਡ ਦੇ, ਜਿਵੇਂ ਬਬਲੀ ਜੀ ਹੈ ਤੇ 8 ਵਾਰਡ ਤੋਂ ਜੱਗੀ ਹੈ ਸਿਲੰਡਰਾਂ ਵਾਲਾ, ਉਹ ਜਾ ਕੇ ਆਪਦੇ ਆਪਦੇ ਵਾਰਡ ਦੇ ਵਿੱਚ ਗਏ, ਖੁਸ਼ੀ ਮਨਾਈ, ਲੋਕਾਂ ਨੂੰ ਵਧਾਈਆਂ ਦਿੱਤੀਆਂ, ਲੱਡੂ ਵੰਡੇ ਤੇ 3 ਵਜੇ ਇਹਨਾਂ ਨੂੰ ਪਤਾ ਲੱਗਦਾ, 2:30 ਵਜੇ ਕਹਿੰਦੇ ਤੁਸੀਂ ਤਾਂ ਹਾਰ ਗਏ। ਸਰਾਸਰ ਧੱਕਾ ਕੀਤਾ, ਲੋਕਤੰਤਰ ਦਾ ਘਾਣ ਹੋਇਆ। ਇਸ ਦੇ ਖਿਲਾਫ ਲਗਾਤਾਰ 2:30 ਵਜੇ ਤੋਂ ਲੋਕ ਇੱਥੇ ਬੈਠੇ ਨੇ, ਰਾਤ ਨੂੰ ਵੀ ਉਰੀ ਸੀ, ਈਵੀਐਮ ਮਸ਼ੀਨਾਂ ਟਰੱਕ ਦੇ ਵਿੱਚ ਰੋਕੀਆਂ ਹੋਈਆਂ ਨੇ। ਤੇ ਅਸੀਂ ਪ੍ਰਸ਼ਾਸਨ ਤੋਂ, ਚੋਣ ਇਲੈਕਸ਼ਨ ਤੋਂ, ਵੈਸੇ ਮੈਨੂੰ ਲੱਗਦਾ ਨਹੀਂ ਕੋਈ ਸੁਣਨ ਨੂੰ ਰਾਜੀ ਨਹੀਂ, ਕੱਲ੍ਹ ਆਏ ਵੀ ਸੀ, ਕੋਈ ਸਾਡੀ ਸੁਣਵਾਈ ਨਹੀਂ ਹੋਈ, ਪਰ ਅਸੀਂ ਪ੍ਰੋਟੈਸਟ ਉਦੋਂ ਤੱਕ ਜਾਰੀ ਰੱਖਾਂਗੇ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ।
ਬਹੁਤ ਵੱਡੇ ਪੱਧਰ ਤੇ ਧਾਂਦਲੀ ਹੋਈ ਹੈ ਤੇ ਲੋਕਤੰਤਰ ਦਾ ਘਾਣ ਹੋਇਆ। ਜਿਸ ਤਰੀਕੇ ਦੇ ਨਾਲ ਜਿਹੜਾ ਪ੍ਰਸ਼ਾਸਨ ਦਾ ਰੋਲ ਰਿਹਾ, ਜਿੰਨੀ ਵੀ ਉਹਦੀ ਨੁਕਤਾਚੀਨੀ ਕੀਤੀ ਜਾਵੇ ਉਨੀ ਘੱਟ ਹੈ। ਜਿੱਤੇ ਹੋਏ ਉਮੀਦਵਾਰਾਂ ਨੂੰ ਜਿਹੜਾ ਹਰਾ ਕੇ ਦੂਜੇ ਬੰਦਿਆਂ ਨੂੰ ਸਰਟੀਫਿਕੇਟ ਜਾਰੀ ਕਰਨਾ, ਇਹ ਤਾਂ ਮੈਂ ਪਹਿਲੀ ਵਾਰੀ ਦੇਖਿਆ ਹੈਗਾ। ਤੇ ਇਸ ਲਈ ਅਸੀਂ ਜਿਹੜਾ ਹੈ ਇਹਦੇ ਖਿਲਾਫ ਪੂਰਾ ਜਿਹੜਾ ਹੈ ਸੰਘਰਸ਼ ਵੀ ਕਰਾਂਗੇ ਤੇ ਬਾਕੀ ਜਿਹੜਾ ਹੈ ਜੋ ਲੀਗਲ ਕਾਨੂੰਨੀ ਜਿਹੜੀ ਹੈ ਪ੍ਰਕਿਰਿਆ, ਉਹ ਵੀ ਸਾਰੀ ਅਡਾਪਟ ਕਰਾਂਗੇ। ਤੇ ਮੈਂ ਇਹ ਗੱਲ ਕਹਿ ਸਕਦਾ ਵੀ ਇਹ ਕਰਾ ਕੇ ਬੀਬੀ ਭੱਠਲ ਨੇ ਲੋਕਤੰਤਰ ਦੀਆਂ ਜੜ੍ਹਾਂ 'ਚ ਤਾਂ ਪਾਣੀ ਦਿੱਤਾ ਹੀ, ਤੇਲ ਦਿੱਤਾ ਹੀ ਦਿੱਤਾ, ਉੱਥੇ ਆਪਦੇ ਆਪ ਨੂੰ ਵੀ ਹਮੇਸ਼ਾ ਲੋਕਾਂ ਦੀਆਂ ਨਿਗਾਹ 'ਚ ਜਿਹੜਾ ਸਿੱਟ ਲਿਆ। ਤੇ ਹੁਣ ਆਉਂਦੀਆਂ ਚੋਣਾਂ 'ਚ ਲੋਕ ਇਹ ਜੋ ਕੁਝ ਘਟਨਾਕ੍ਰਮ ਹੈ ਇਹਦਾ ਪੂਰਾ ਹਿਸਾਬ ਲੈਣਗੇ।
ਜੇਕਰ ਇਹਨੂੰ ਜੇਤੂ ਕਰਾਰ ਨਹੀਂ ਦਿੱਤਾ ਜਾਂਦਾ ਹਾਰੇ ਹੋਏ ਨੂੰ, ਤਾਂ ਤੁਹਾਡਾ ਕੀ ਸਟੈਂਡ ਹੋਵੇਗਾ?
ਤੇ ਕੋਈ ਲੀਗਲ ਕਰ ਸਕਦੇ, ਮੈਂ ਵਕੀਲਾਂ ਨਾਲ ਵੀ ਗੱਲ ਕੀਤੀ ਹੈ, ਕਿਉਂਕਿ ਜਦ ਸਰਟੀਫਿਕੇਟ ਜਾਰੀ ਹੋ ਜੇ ਤਾਂ ਇਲੈਕਸ਼ਨ ਕਮਿਸ਼ਨ ਦੇ ਹੱਥ 'ਚ ਕੁਝ ਰਹਿੰਦਾ ਨਹੀਂ।
ਕੀ ਤੁਹਾਨੂੰ ਲੱਗਦਾ ਵੀ ਐਸਡੀਐਮ ਸ਼ਰਮ ਪੱਖਪਾਤ ਕਰ ਰਹੀ ਹੈ ਜੀ?
ਤੇ ਕੌਣ?
ਐਸਡੀਐਮ ਚੋਣ ਅਧਿਕਾਰੀ।
ਉਹਨੇ ਤਾਂ ਪੱਖਪਾਤ ਕੀਤੇ, ਪੱਖਪਾਤ ਕੀ ਛੱਡੋ, ਉਹਨੇ ਤਾਂ ਜਿਹੜੀ ਹੈ ਐਡੀ ਵੱਡੀ ਧਾਂਦਲੀ ਕੀਤੀ ਹੈ ਕਿ ਮੈਨੂੰ ਤਾਂ ਹੈਰਾਨ ਹੈਗਾ ਵੀ ਇਹ ਜਿਹੇ ਨੂੰ ਅਫਸਰ ਕਿਹਨੇ ਲਾਤਾ। ਉਹਦੇ 'ਚ ਤਾਂ ਕੋਈ ਜਿਹੜੀ ਅਫਸਰਾਂ ਵਾਲੀ ਗੱਲ ਹੀ ਨਹੀਂ, ਆਪਦੇ ਆਪ ਨੂੰ ਇੰਨਾ ਗੇਰ ਲਿਆ ਉਹਨਾਂ ਨੇ, ਇਸ ਪੱਧਰ ਤੇ ਗੇਰ ਲਿਆ ਵੀ ਅਫਸਰ ਵਾਲੀ ਤਾਂ ਕੋਈ ਗੱਲ ਹੀ ਨਹੀਂ ਆ ਉਹਦੇ 'ਚ।
ਉਹਨੇ ਪੱਤਰਕਾਰਾਂ ਨੂੰ ਕੱਲ ਬਾਹਰ ਕੱਢ ਕੇ ਜੀ, ਬਾਹਰ ਕੱਢਿਆ, ਪੱਤਰਕਾਰਾਂ ਨੇ ਬਦਸਲੂਕੀ ਕੀਤੀ ਹੈਗੀ।
ਦੇਖੋ, ਉਹਨੇ ਕਿਹੜੇ ਬੰਦੇ ਨਾਲ ਨਹੀਂ ਬਦਸਲੂਕੀ ਕੀਤੀ? ਸਾਰੇ ਕੈਂਡੀਡੇਟ ਜਿਹੜੇ Congress ਤੋਂ ਬਿਨਾਂ ਕੋਈ ਜਾਂਦਾ ਸੀ, ਉਹਦੇ ਨਾਲ ਬਦਸਲੂਕੀ ਕਰਦੀ ਸੀ, ਲੋਕਾਂ ਨਾਲ ਬਦਸਲੂਕੀ ਕਰਦੀ ਹੈ, ਪੱਤਰਕਾਰਾਂ ਨਾਲ ਬਦਸਲੂਕੀ ਕਰਦੀ ਹੈ। ਤੇ ਮੈਂ ਤਾਂ ਇਹ ਕਹਾਂਗਾ, ਇਹੋ ਜਿਹੇ ਨੂੰ ਤਾਂ ਸਮਾਂ ਆਉਣ ਤੇ ਇਹੋ ਜਿਹੇ ਨੂੰ ਤਾਂ ਪੂਰੇ ਸਬਕ ਸਿਖਾਵਾਂਗੇ ਅਸੀਂ।
ਨਹੀਂ ਤੇ ਇਹਦੇ ਬਾਰੇ ਤੁਸੀਂ ਇਹਦੀ ਕੋਈ ਬਦਲੀ ਬਾਰੇ, ਸਸਪੈਂਡ ਬਾਰੇ ਕੋਈ ਮੰਗ ਕਰੋ?
ਮੈਂ ਇਲੈਕਸ਼ਨ ਕਮਿਸ਼ਨ ਨੇ ਇਨਕੁਆਇਰੀ ਜਿਹੜੀ ਚੱਲ ਰਹੀ ਹੈ, ਇਲੈਕਸ਼ਨ ਕਮਿਸ਼ਨ ਨਾਲ ਅੱਜ ਵੀ ਮੇਰੀ ਗੱਲ ਹੋਈ ਹੈ ਸਵੇਰੇ, Jagpal Singh Sandhu state election commissioner ਨਾਲ। ਉਹਨਾਂ ਨੇ ਕਿਹਾ ਇਨਕੁਆਇਰੀ ਹੋ ਲੈਣ ਦਿਓ ਤੇ ਫਿਰ ਅਸੀਂ ਜਿਹੜੀ ਕਾਰਵਾਈ ਕਰਾਂਗੇ।
ਸਰ, ਕੱਲ ਅਬਜ਼ਰਵਰ ਆਏ ਸੀਗੇ, ਕਿਵੇਂ ਦੇਖਦੇ ਹੋ? ਕਿਉਂਕਿ ਉਹਨਾਂ ਨੇ ਬਿਆਨ ਦਰਜ ਕਰਿਆ, ਉਮੀਦਵਾਰਾਂ ਨੇ ਵੀ ਕਰਿਆ ਤਾਂ
ਦੇਖੋ, ਮੇਰੀ ਗੱਲ ਹੋਈ ਸੀ ਸਟੇਟ ਇਲੈਕਸ਼ਨ ਕਮਿਸ਼ਨਰ, ਉਹਨਾਂ ਨੇ ਅਬਜ਼ਰਵਰ ਭੇਜਿਆ ਸੀ ਤੇ ਉਹਨਾਂ ਨੇ ਮੈਨੂੰ ਬੜਾ ਸਾਫ਼ ਇਹ ਕਿਹਾ ਸੀ ਵੀ ਜੇ ਤਾਂ ਜਾਰੀ ਕਰਤੇ ਉਹਨਾਂ ਨੇ ਇਲੈਕਸ਼ਨ ਸਰਟੀਫਿਕੇਟ, ਫਿਰ ਤਾਂ ਸਾਡੇ ਹੱਥ 'ਚ ਕੁਝ ਨਹੀਂ ਰਹਿ ਜਾਂਦਾ, ਜੇ ਨਹੀਂ ਜਾਰੀ ਕੀਤੇ ਹੋਏ ਫਿਰ ਅਸੀਂ ਸਾਰਾ ਕੁਝ ਕਰ ਸਕਦੇ ਹਾਂ।
ਉਹ ਤੋਂ ਸਰਟੀਫਿਕੇਟ
ਉਹਨਾਂ ਨੇ ਉਸ ਤੋਂ ਪਹਿਲਾਂ ਜਾਰੀ ਕਰਤੇ ਸੀ ਸਰਟੀਫਿਕੇਟ। ਸੋ ਇਹਦੇ ਲਈ ਹੁਣ ਲੀਗਲ ਕੋਰਸ ਕਰਾਂਗੇ ਤੇ ਐਸਡੀਐਮ ਦੇ ਖਿਲਾਫ ਕਾਰਵਾਈ ਲਈ ਅਸੀਂ ਐਕਟ ਕਰਾਂਗੇ।
ਦੇਖੋ ਜੀ, ਇਹ ਲੋਕਾਂ ਦਾ ਫਤਵਾ ਹੈ ਜਿਹੜਾ ਇਹਨਾਂ ਨੂੰ ਹਜ਼ਮ ਨਹੀਂ ਆਇਆ। ਸਭ ਤੋਂ ਪਹਿਲਾਂ ਤਾਂ ਮੈਂ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਐਡਾ ਵੱਡਾ ਮਾਣ ਬਖਸ਼ਿਆ, ਐਡੀ ਵੱਡੀ ਜਿੱਤ ਬਖਸ਼ੀ ਹੈ। ਬਾਕੀ ਇਹ ਗੁੰਡਾਗਰਦੀ ਤੇ ਉਤਰੇ ਹੋਏ ਨੇ, ਸ਼ੁਰੂ ਤੋਂ ਹੀ ਅਸੀਂ ਦੇਖਦੇ ਆ ਰਹੇ ਹਾਂ। ਅੱਜ ਤੱਕ 25 ਸਾਲਾਂ ਦੇ ਵਿੱਚ ਜਿੰਨੀ ਵਾਰੀ ਸਾਡੀ Congress ਦੀ ਚੋਣ ਹੋਈ ਹੈ, ਕਦੇ ਕੋਈ ਇਹੋ ਜਿਹਾ ਮੰਤਵ ਨਹੀਂ ਹੋਇਆ। ਸਾਰੇ ਲੋਕ ਇਸ ਚੀਜ਼ ਦੇ ਗਵਾਹ ਨੇ। ਐਤਕੀ ਹੀ ਇਹ ਗੱਲਾਂ ਕਿਉਂ ਉੜੀਆਂ? ਕਿਉਂਕਿ ਇਹ ਗੁੰਡਾਗਰਦੀ ਵਾਲੇ ਲੋਕਾਂ ਨੂੰ ਡਰਾ ਕੇ ਸਹਿਮ ਦਾ ਮਾਹੌਲ ਪੈਦਾ ਕਰਕੇ ਜਿਹੜਾ ਕਰ ਰਹੇ ਸੀ, ਕਿਸ ਤਰੀਕੇ ਨਾਲ ਇਹਨਾਂ ਨੇ ਆਪਦੇ ਜਿਹੜੇ ਅਫਸਰ ਪਰਿਵਾਰ ਦੇ ਮੈਂਬਰ ਨੇ ਉਹਨਾਂ ਤੋਂ ਕਿਸ ਤਰੀਕੇ ਨਾਲ ਲੋਕਾਂ ਨੂੰ ਧਮਕੀਆਂ ਦਵਾਈਆਂ, ਕਿਸੇ ਨੂੰ ਟੈਕਸ ਦੀ, ਕਿਸੇ ਕਿਸੇ ਚੀਜ਼, ਉਹ ਸਭ ਕੁਝ ਪਤਾ, ਸਾਰੀਆਂ ਰਿਕਾਰਡਿੰਗਾਂ ਨੇ, ਸਭ ਕੁਝ ਹੈ, ਠੀਕ ਹੈ ਨਾ। ਸੋ ਇਹ ਜਿਹੜੀ ਜੇ ਇਹਨਾਂ ਨੂੰ ਕੋਈ ਖਦਸ਼ਾ ਸੀ ਹਾਰੇ ਦਾ, ਤਾਂ ਇਹ ਬਕਾਇਦਾ ਸਰਕਾਰ ਦੇ ਸਿਸਟਮ ਬਣੇ ਹੋਏ ਨੇ, ਇਲੈਕਸ਼ਨ ਕਮਿਸ਼ਨ ਦੇ ਸਿਸਟਮ ਬਣੇ ਹੋਏ, ਉੱਥੇ ਜਾ ਕੇ ਅਪੀਲ ਕਰਨ, ਸ਼ਿਕਾਇਤ ਕਰਨ, ਐਕਸ਼ਨ ਹੋਊਗਾ। ਸਾਨੂੰ ਵੀ ਖਦਸ਼ੇ ਆ ਕਈ ਚੀਜ਼ਾਂ ਦੇ, ਹੋ ਸਕਦਾ ਸਾਡੇ ਕੈਂਡੀਡੇਟਸ ਵੀ ਕਈ ਥਾਵਾਂ ਤੇ ਹੋ ਸਕਦਾ ਅਪਸੈਟ ਨੇਗੇ। ਜਿਵੇਂ ਇੱਕ ਨੰਬਰ ਦੇ ਵਿੱਚ ਸਾਡੀ ਆ ਸ਼ਾਹੀ ਹੀ ਮੁੱਕ ਗਈ, ਸ਼ਾਹੀ ਲੱਗੀ ਵੀ ਡਿਲੀਟ ਹੋ ਗਈ, ਇਕੱਲੀ ਮੇਰੀ ਨਹੀਂ, ਸਾਰੇ ਜਿੰਨੇ ਵੀ ਵਾਰਡ ਦੇ ਵਿੱਚ ਲੋਕ ਵੋਟ ਪਾ ਕੇ ਆਏ ਸਾਰਿਆਂ ਦੀ ਸ਼ਾਹੀ ਡਿਲੀਟ ਹੋਈ ਵੀ, ਉਸੇ ਦਿਨ ਡਿਲੀਟ ਹੋ ਗਈ ਸੀਗੀ। ਉਸੇ ਥਾਂ ਤੇ ਮਸ਼ੀਨ ਵੀ 117 ਵੋਟਾਂ ਪੋਲ ਹੋਈਆਂ, 135 ਵੋਟਾਂ ਮਸ਼ੀਨ ਦਿਖਾ ਰਹੀ ਹੈ, ਉੱਤੇ ਉਸ ਤੋਂ 1 ਘੰਟਾ ਮਸ਼ੀਨ ਖਰਾਬ ਰਹਿੰਦੀ ਹੈ। ਸੋ ਖਦਸ਼ਾ ਤਾਂ ਸਾਡੇ ਤੇ ਦੂਸਰੇ ਜਿਹੜੇ ਬਾਕੀ ਕੈਂਡੀਡੇਟਸ ਨੇ ਉੱਥੋਂ Akali Dal ਵਗੈਰਾ ਦੇ, ਉਹਨਾਂ ਨੂੰ ਵੀ ਹੈ ਵੀ ਇਹ ਤਾਂ ਤੀਜੇ ਨੰਬਰ ਤੇ ਆਉਂਦਾ ਆਉਂਦਾ ਕਿੱਦਾਂ ਜਿੱਤ ਗਿਆ। ਪਰ ਅਸੀਂ ਆਪਦਿਆਂ ਨੂੰ ਉਹੀ ਕਿਹਾ ਵੀ ਪ੍ਰੋਪਰ ਅਪੀਲ ਕਰੋ, ਆਪਾਂ ਸ਼ਹਿਰ ਦਾ ਮਾਹੌਲ ਨਹੀਂ ਖਰਾਬ ਕਰਨਾ।
ਅੱਜ ਸ਼ਹਿਰ ਵੀ ਬੰਦ ਕੀਤਾ ਗਿਆ ਹੈ ਤੇ ਕੱਲ੍ਹ ਦਾ ਜਿਹੜਾ ਧਰਨਾ ਜਾਰੀ ਹੈ, ਈਵੀਐਮ ਮਸ਼ੀਨਾਂ ਨੂੰ ਘੇਰਿਆ ਹੋਇਆ, ਟਰੱਕ ਘੇਰਿਆ ਹੋਇਆ, ਕਿਵੇਂ ਦੇ?
ਦੇਖੋ ਜੀ, ਇਹ ਬਹੁਤ ਮੰਦਭਾਗੀ ਘਟਨਾ ਹੈ, ਇਹਦੀ ਜਿੰਨੀ ਵੱਧ ਤੋਂ ਵੱਧ ਨਿੰਦਾ ਕਰ ਸਕਦੇ ਹਾਂ ਅਸੀਂ ਉਹ ਕਰ ਰਹੇ ਹਾਂ, ਕਿਉਂਕਿ ਇਹ ਇੱਕ ਸਰੇਆਮ ਗੁੰਡਾਗਰਦੀ ਤੋਂ ਉਤਰਿਆ ਹੈ, ਸਰੇਆਮ ਬਦਮਾਸ਼ੀ ਤੇ ਉਤਰਿਆ ਹੈ। ਤੁਸੀਂ ਯਾਰ ਸ਼ਹਿਰ ਵਾਲਿਆਂ ਦਾ ਕੀ ਕਸੂਰ ਹੈ? ਤੁਸੀਂ ਦੁਕਾਨਦਾਰ ਤਾਂ ਵਿਚਾਰਾ ਪਹਿਲਾਂ ਹੀ ਮਰ ਰਿਹਾ ਹੈ, ਉਹਨੂੰ ਤੁਸੀਂ ਹੋਰ ਮਾਰ ਰਹੇ ਹੋ ਦੁਕਾਨਾਂ ਬੰਦ ਕਰਾ ਕੇ। ਉਹਨਾਂ ਨੇ ਕੀ ਕਰਿਆ? ਉਹਨਾਂ ਨੇ ਤਾਂ ਵੋਟਾਂ ਪਾਉਣੀਆਂ ਸੀ, ਪਾਤੀਆਂ, ਹੁਣ ਤੁਹਾਡੇ ਹੱਕ 'ਚ ਨਹੀਂ ਪਈਆਂ ਤਾਂ ਤੁਸੀਂ ਕਿਉਂ ਉਸ ਨੂੰ ਪਿੱਟ ਰਹੇ ਹੋ?
ਇਹ ਬਿਲਕੁਲ ਗੁੰਡਾਗਰਦੀ ਹੈ, ਇਹ ਬਰਦਾਸ਼ਤ ਨਹੀਂ ਕੀਤੀ ਜਾਊਗੀ। ਹੁਣ ਤੱਕ ਇਹਨਾਂ ਦੀ ਗੁੰਡਾਗਰਦੀਆਂ ਸਹਿੰਦੇ ਆਏ ਆ, ਪਹਿਲਾਂ ਵੀ ਇਹਨਾਂ ਨੇ ਕਰਿਆ। ਸਾਡੀ ਐਸਡੀਐਮ ਮੈਡਮ ਦੇ ਖਿਲਾਫ ਇੰਨੀ ਗੰਦੀ ਸ਼ਬਦਾਵਲੀ ਬੋਲੀ। ਇੱਕ ਔਰਤ ਹੈ ਯਾਰ, ਇੱਕ ਔਰਤ ਦੇ ਤੁਸੀਂ ਬੱਚਿਆਂ ਨੂੰ ਬਦਦੁਆ ਦੇ ਰਹੇ ਹੋ, ਮਾੜਾ ਜਿਹਾ ਦੇਖ ਤਾਂ ਲਓ ਯਾਰ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੋ ਤੁਸੀਂ। ਸੋ ਇਹ ਬਦਮਾਸ਼ੀ ਬਿਲਕੁਲ ਨਹੀਂ ਝੱਲੀ ਜਾਊਗੀ। ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਹਾਂ, ਇਹ 2 ਘੰਟੇ ਦਾ ਅਸੀਂ ਟਾਈਮ ਦੇ ਰਹੇ ਹਾਂ। 2 ਘੰਟੇ ਦੇ ਵਿੱਚ ਵਿੱਚ ਇਹ ਜਿਹੜੇ ਬੰਦਿਆਂ ਨੇ ਕੱਲ੍ਹ ਵੀ ਉੱਥੇ ਭੰਨ ਤੋੜ ਕਰੀ ਹੈ, EVM ਦਾ ਟਰੱਕ ਘੇਰਿਆ, ਪ੍ਰਸ਼ਾਸਨ ਤੇ ਹਮਲੇ ਕਰੇ ਹੈ, ਜੋ ਚੀਜ਼ਾਂ ਗਲਤ ਕਰੀਆਂ ਨੇ, ਗੁੰਡਾਗਰਦੀ ਕਰੀ ਹੈ, ਇਹ ਗੁੰਡਿਆਂ ਨੂੰ ਸਾਰਿਆਂ ਨੂੰ ਪਹਿਚਾਣ ਕੇ ਇਹਨਾਂ ਤੇ ਐਕਸ਼ਨ ਕਰਿਆ ਜਾਵੇ, ਇਹਨਾਂ ਨੂੰ ਪਰਚੇ ਦਿੱਤੇ ਜਾਣ, ਜੋ ਵੀ ਕਾਰਵਾਈ ਬਣਦੀ ਹੈ ਉਹ ਬਣਦੀ ਕਾਰਵਾਈ ਕਰੀ ਜਾਵੇ। ਇਹ ਗੁੰਡਾਗਰਦੀ ਨਹੀਂ ਸਹੀ ਜਾਊਗੀ। ਸਾਡੇ ਸ਼ਹਿਰ ਦੇ ਵਿੱਚ ਅਮਨ ਸ਼ਾਂਤੀ ਦਾ ਮਾਹੌਲ ਰੱਖਿਆ ਜਾਵੇ। ਕਿਸੇ ਵੀ ਬੰਦੇ ਦੀ ਅਸੀਂ ਨਹੀਂ ਇਹ ਜ਼ਰਾਂਗੇ ਵੀ ਸਾਡੇ ਕਿਸੇ ਦੁਕਾਨਦਾਰ ਦਾ, ਕਿਸੇ ਭਰਾ ਦਾ ਕੋਈ ਨੁਕਸਾਨ ਹੋਇਆ। ਇਹ ਤਾਂ ਲੋਕਾਂ ਨੂੰ ਲੜਾਉਣਾ ਚਾਹੁੰਦੇ ਆ, ਲੋਕਾਂ ਨੂੰ ਪਰਚੇ ਪਵਾ ਕੇ ਚਾਹੁੰਦੇ ਆ ਵੀ ਲੋਕ ਕੁਛ ਨਾ ਗੁੱਸੇ ਜਾ ਕੇ ਕੋਈ ਇਹੋ ਜਿਹੀ ਹਰਕਤ ਕਰ ਦੇਣ, ਉਹਨਾਂ ਦੇ ਕੱਲ੍ਹ ਨੂੰ ਪਰਚੇ ਪੈ ਜਾਣ ਤੇ ਉਹ ਮੁੜ ਕੇ ਪਿੱਟਦੇ ਰਹਿਣ। ਇਹ ਲੋਕਾਂ ਨੂੰ ਮਰਵਾਉਣਾ ਚਾਹੁੰਦੇ ਆ, ਅਸੀਂ ਬਚਾਉਣਾ ਚਾਹੁੰਦੇ।
ਜਿਹੜਾ ਐਕਸ਼ਨ ਹੋਊਗਾ, ਕਿਸ ਤਰ੍ਹਾਂ ਦਾ ਐਕਸ਼ਨ ਹੋਊਗਾ? ਕਿ ਇੱਥੇ ਧਰਨੇ ਤੇ ਬੈਠੇ ਤੁਸੀਂ ਬਰਾਬਰ ਧਰਨਾ ਲਾਓਗੇ?
ਅਸੀਂ ਬਰਾਬਰ ਧਰਨਾ ਲਾਵਾਂਗੇ ਜੀ, ਅਸੀਂ ਬਕਾਇਦਾ ਇਹਦਾ ਪ੍ਰੋਟੈਸਟ ਕਰਿਆ ਜਾਊਗਾ, ਬਰਾਬਰ ਧਰਨਾ ਲਾਇਆ ਜਾਊਗਾ। ਜਿਸ ਤਰ੍ਹਾਂ ਦੀ ਇਹਨਾਂ ਨੇ ਗੁੰਡਾਗਰਦੀ ਕਰੀ ਉਹਦੇ ਖਿਲਾਫ ਅਸੀਂ ਆਵਾਜ਼ ਉਠਾਵਾਂਗੇ। ਸਾਰੇ ਸਾਡੇ ਵਰਕਰ, ਸਾਡੇ ਸਾਥੀ, ਇਹ ਤਾਂ ਪਹਿਲਾਂ ਹੀ ਮੈਨੂੰ ਬਹੁਤ ਜਣਿਆਂ ਦੇ ਫੋਨ ਆ ਰਹੇ ਨੇ ਵੀ ਬਾਈ ਤੁਸੀਂ ਗੁੰਡਾਗਰਦੀ ਕਿਉਂ ਝੱਲ ਰਹੇ ਹੋ ਯਾਰ, ਆਪਾਂ ਜਾ ਕੇ ਬਰਾਬਰ ਧਰਨਾ ਲਾਉਂਦੇ ਆ। ਮੈਂ ਰੋਕ ਕੇ ਰੱਖਿਆ ਹਾਲੇ, ਮੈਨੂੰ ਪਤਾ ਮੈਂ ਕਿਵੇਂ ਰੋਕ ਕੇ, ਪਰ ਮੈਂ ਜ਼ਿਆਦਾ ਦੇਰ ਤੱਕ ਨਹੀਂ ਰੋਕ ਕੇ ਰੱਖ ਸਕੂੰਗਾ। ਸੋ 2-3 ਘੰਟੇ ਅਸੀਂ ਦੇਖਾਂਗੇ, ਅਗਰ ਕੋਈ ਐਕਸ਼ਨ ਨਹੀਂ ਹੁੰਦਾ ਪ੍ਰਸ਼ਾਸਨ ਕੰਨੀਓਂ ਤਾਂ ਫਿਰ ਅਸੀਂ ਬਕਾਇਦਾ ਬਰਾਬਰ ਧਰਨਾ ਲਾ ਕੇ ਇਹਦੀ ਮੰਗ ਕਰਾਂਗੇ, ਕਿਉਂਕਿ ਗੁੰਡਾਗਰਦੀ ਨਹੀਂ। ਅਸੀਂ ਦੇਖੋ ਕੋਈ ਵੀ ਜਿੱਤੇ ਹਾਰੇ ਉਹਦੀ ਕੋਈ ਫਰਕ ਨਹੀਂ ਹੈ। ਅਪੀਲ ਕਰੋ ਯਾਰ, ਅਪੀਲ ਕਰੋ, ਬਟ ਗੁੰਡਾਗਰਦੀ ਨਹੀਂ ਅਸੀਂ ਹੋਣ ਦੇਵਾਂਗੇ।
ਫਿਲਹਾਲ ਇਸ ਖਾਸ ਪੇਸ਼ਕਸ਼ ਵਿੱਚ ਇੰਨਾ ਹੀ। ਤੁਸੀਂ ਮੈਨੂੰ ਦਿਓ ਇਜਾਜ਼ਤ। ਦੇਸ਼ ਦੁਨੀਆ ਤੇ ਪੰਜਾਬ ਦੀਆਂ ਵੱਡੀਆਂ ਖਬਰਾਂ ਵੇਖਣ ਦੇ ਲਈ ਤੁਸੀਂ ਬਣੇ ਰਹੋ ABP Sanjha ਦੇ ਨਾਲ।